ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ SDT news ਤੇ ਮੈਂ ਹਾਂ ਵਰਿੰਦਰ ਸਿੰਘ ਮਣਕੂ। ਇਸ ਟਾਈਮ ਅਸੀਂ ਮੌਜੂਦ ਹਾਂ ਸਮਰਾਲਾ ਚੌਂਕ ਵਿਖੇ, ਜਿੱਥੇ ਕਿ ਅੱਜ ਕਾਂਗਰਸ ਦੇ ਉਮੀਦਵਾਰ ਜੋ ਕਿ 2-4 ਦਿਨ ਪਹਿਲਾਂ ਐਲਾਨੇ ਗਏ ਸੀਗੇ, ਰਾਜਾ ਵੜਿੰਗ ਜੀ ਅੱਜ ਚੰਡੀਗੜ੍ਹ ਤੋਂ ਸਮਰਾਲਾ ਚੌਂਕ ਦੇ ਵਿਖੇ ਪਹੁੰਚ ਰਹੇ ਨੇ। ਤੁਸੀਂ ਦੇਖ ਸਕਦੇ ਹੋ ਮੇਰੇ ਪਿੱਛੇ ਤਸਵੀਰਾਂ, ਠਾਠਾਂ ਮਾਰਦਾ ਇਕੱਠ ਜਿਹੜਾ ਵਰਕਰਾਂ ਦਾ, ਉਹ ਵੀ ਤੁਸੀਂ ਦੇਖ ਸਕਦੇ ਹੋ। ਝੰਡੀਆਂ ਹੱਥਾਂ ਦੇ ਵਿੱਚ ਫੜੀਆਂ ਹੋਈਆਂ ਨੇ ਅਤੇ ਰਾਜਾ ਵੜਿੰਗ ਜੀ ਕੁਝ ਹੀ ਸਮੇਂ ਦੇ ਵਿੱਚ ਸਮਰਾਲਾ ਚੌਂਕ ਵਿਖੇ ਪਹੁੰਚਣ ਵਾਲੇ ਨੇ। ਤੁਸੀਂ ਦੇਖ ਰਹੇ ਹੋ ਕੈਮਰੇ ਦੇ ਵਿੱਚ ਤਸਵੀਰਾਂ ਇਕੱਠ ਦੀਆਂ, ਜਿਹੜਾ ਸਮਰਾਲਾ ਚੌਂਕ ਵਿਖੇ ਇਕੱਠ ਭਾਰੀ ਗਿਣਤੀ ਦੇ ਵਿੱਚ ਕਾਂਗਰਸੀ ਵਰਕਰਾਂ ਦਾ ਜਿਹੜਾ ਇਕੱਠ ਆ, ਉਹ ਵੀ ਠਾਠਾਂ ਮਾਰਦਾ ਇਕੱਠ ਜਿਹੜਾ ਨਜ਼ਰ ਆ ਰਿਹਾ। ਸਵਾਗਤ ਕਰਨ ਵਾਸਤੇ ਕਾਂਗਰਸੀ ਵਰਕਰ ਵੱਡੀ ਗਿਣਤੀ ਦੇ ਵਿੱਚ ਸ਼ਾਮਲ ਹੋਏ ਨੇ। ਕਰਵਾਵਾਂਗੇ ਗੱਲਬਾਤ ਵਰਕਰਾਂ ਦੇ ਨਾਲ ਵੀ, ਕਰਵਾਉਂਦੇ ਹਾਂ ਗੱਲਬਾਤ ਕੁਝ ਅਹੁਦੇਦਾਰਾਂ ਦੇ ਨਾਲ। ਸਾਡੇ ਨਾਲ ਮਲਕੀਤ ਸਿੰਘ ਦਾਖਾ ਮੌਜੂਦ ਨੇ, ਕਰ ਲੈਂਦੇ ਗੱਲਬਾਤ। ਸਤਿ ਸ਼੍ਰੀ ਅਕਾਲ ਦਾਖਾ ਸਾਹਿਬ। ਅੱਜ ਰਾਜਾ ਵੜਿੰਗ ਲੁਧਿਆਣਾ ਆ ਰਹੇ ਨੇ, ਕਿੱਦਾਂ ਦਾ ਲੱਗਦਾ?
ਅੱਜ ਲੁਧਿਆਣੇ ਵਿੱਚ
ਜੀ, ਰਾਜਾ ਵੜਿੰਗ ਜੀ ਲੁਧਿਆਣਾ ਆ ਰਹੇ ਨੇ, ਕਿੱਦਾਂ ਦਾ ਲੱਗ ਰਿਹਾ ਸਰ? ਕਾਫੀ ਜਿਹੜਾ ਇਕੱਠ ਆ ਨੌਜਵਾਨਾਂ ਦਾ, ਕਾਂਗਰਸ ਪਾਰਟੀ ਦੇ ਵਰਕਰ ਵੀ ਕਾਫੀ ਗਿਣਤੀ ਦੇ ਵਿੱਚ।
ਅੱਜ ਲੁਧਿਆਣੇ ਵਿੱਚ ਲੁਧਿਆਣਾ ਲੋਕ ਸਭਾ ਹਲਕੇ ਤੋਂ ਕਾਂਗਰਸ ਪਾਰਟੀ ਦੇ ਉਮੀਦਵਾਰ ਅਮਰਿੰਦਰ ਸਿੰਘ ਰਾਜਾ ਵੜਿੰਗ, ਜਿਹੜੇ ਸਾਡੇ ਸੂਬਾ ਕਾਂਗਰਸ ਦੇ ਪ੍ਰਧਾਨ ਨੇ, ਪਹਿਲੀ ਵਾਰ ਲੁਧਿਆਣੇ ਵਿੱਚ ਆ ਰਹੇ ਨੇ ਔਰ ਸਾਡੇ ਬਹੁਤ ਹੀ ਸਤਿਕਾਰਯੋਗ ਸੰਜੇ ਤਲਵਾੜ ਜੀ, ਲੁਧਿਆਣਾ ਸ਼ਹਿਰੀ ਦੇ ਪ੍ਰਧਾਨ ਈਸਟ ਹਲਕੇ ਵਿੱਚ, ਉਹਨਾਂ ਦੇ ਸਾਰੇ ਵਰਕਰ ਸਾਥੀ ਬੜੇ ਜੋਸ਼ੋ ਖਰੋਸ਼ ਦੇ ਨਾਲ ਉਹਨਾਂ ਦਾ ਹਾਰਦਿਕ ਸਵਾਗਤ ਕਰਨ ਵਾਸਤੇ ਹੱਥਾਂ ਵਿੱਚ ਝੰਡੇ ਲੈ ਕੇ ਔਰ ਬੈਨਰ ਪੋਸਟਰ ਲੈ ਕੇ ਔਰ ਇੱਥੇ ਆਏ ਨੇ। ਔਰ ਇੱਥੋਂ ਇਹ ਅਨੁਭਵ ਹੁੰਦਾ ਕਿ ਜਿਹੜੇ ਕਾਂਗਰਸ ਪਾਰਟੀ ਦੇ ਵਰਕਰ ਨੇ, ਉਹਨਾਂ ਵਿੱਚ ਬੜਾ ਜੋਸ਼ ਹੈ, ਖਰੋਸ਼ ਹੈ ਔਰ ਬੜੀ ਸ਼ਾਨ ਦੇ ਨਾਲ ਕਾਂਗਰਸ ਪਾਰਟੀ ਜਿਹੜੀ ਆ, ਇਹ ਲੁਧਿਆਣਾ ਸੀਟ ਬਹੁਤ ਭਾਰੀ ਵੋਟਾਂ ਦੇ ਨਾਲ ਜਿਤਾ ਕੇ ਰਾਜਾ ਵੜਿੰਗ ਨੂੰ ਮੈਂਬਰ ਪਾਰਲੀਮੈਂਟ ਬਣਾ ਕੇ ਇੱਥੋਂ ਭੇਜਣਗੇ।
ਸਰ, ਕੀ ਲੱਗਦਾ, ਰਵਨੀਤ ਬਿੱਟੂ ਕਾਂਗਰਸ ਛੱਡ ਕੇ ਗਿਆ ਵਾ, ਕਿਤੇ ਨਾ ਕਿਤੇ ਲੱਗਦਾ ਕੋਈ ਨੁਕਸਾਨ ਜਿਹੜਾ ਸਾਨੂੰ ਚੱਲ?
ਕੋਈ ਵੀ ਇਨਸਾਨ ਜਿਹੜਾ ਛੱਡ ਕੇ ਜਾਂਦਾ, ਉਹਦੇ ਬਾਰੇ 'ਚ ਲੋਕ ਜਾਣਦੇ ਹੁੰਦੇ ਨੇ। ਇਸ ਕਰਕੇ ਮੈਂ ਕੁਝ ਨਹੀਂ ਕਹਿਣਾ ਚਾਹੁੰਦਾ, ਲੋਕ ਆਪੇ ਫੈਸਲਾ ਕਰਨਗੇ।
ਬਹੁਤ ਬਹੁਤ ਧੰਨਵਾਦ ਆ ਦਾਖਾ ਸਾਹਿਬ। ਇਹ ਸਨ ਮਲਕੀਤ ਸਿੰਘ ਦਾਖਾ, ਜੋ ਕਿ ਐਮਐਲਏ ਵੀ ਰਹਿ ਚੁੱਕੇ ਨੇ ਹਲਕਾ ਦਾਖੇ ਤੋਂ। ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਜਿਹੜਾ ਕਾਫੀ ਜਿਹੜਾ ਇਕੱਠ। ਸਾਡੇ ਨਾਲ ਮੌਜੂਦ ਨੇ ਸੰਜੇ ਤਲਵਾੜ ਜੀ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਅੱਜ ਰਾਜਾ ਵੜਿੰਗ ਜੀ ਲੁਧਿਆਣੇ ਦੇ ਵਿੱਚ ਆ ਰਹੇ ਨੇ, ਕਿੱਦਾਂ ਦਾ ਲੱਗ ਰਿਹਾ? ਕਾਫੀ ਜਿਹੜਾ ਇਕੱਠ ਆ ਨੌਜਵਾਨਾਂ ਦਾ ਵੀ ਭਾਰੀ ਗਿਣਤੀ ਦੇ ਵਿੱਚ।
ਦੇਖੋ, ਲੋਕ ਕਾਂਗਰਸ ਪਾਰਟੀ ਨੂੰ ਪਿਆਰ ਕਰਦੇ ਆ। ਲੋਕ ਚਾਹੁੰਦੇ ਕਿ ਕਾਂਗਰਸ ਪਾਰਟੀ ਦੀ ਹਿੰਦੁਸਤਾਨ ਸਰਕਾਰ ਬਣੇ। ਉਹ ਰਾਜਾ ਵੜਿੰਗ ਜੀ ਨਾਲ ਲੋਕਾਂ ਦਾ ਬੜਾ ਪਿਆਰ ਹੈ, ਕਿਉਂਕਿ ਸਾਡੇ ਪੰਜਾਬ ਕਾਂਗਰਸ ਦੇ ਪ੍ਰਧਾਨ ਨੇ। ਉਹ ਸਾਰੇ ਕਾਰਜਕਰਤਾ ਆਪਣੇ ਘਰਾਂ ਚੋਂ ਬਾਹਰ ਹੋ ਕੇ, ਕਿਉਂਕਿ ਅੱਜ ਵਰਕਿੰਗ ਡੇ ਹੈ, ਉਹਦੇ ਬਾਵਜੂਦ ਦੇਖੋ ਤੁਹਾਡੇ ਸਾਹਮਣੇ ਹਰ ਵਰਗ ਹੈ, ਯੂਥ ਵੀ ਹੈ, ਬਜ਼ੁਰਗ ਵੀ ਹੈ, ਨਾਰੀ ਸ਼ਕਤੀ ਵੀ ਹੈ। ਔਰ ਸਾਨੂੰ ਉਮੀਦ ਹੈ ਅੱਜ ਤੋਂ ਬਾਅਦ ਜਿਹੜਾ ਲੁਧਿਆਣਾ ਹੈ ਉਹ ਸਿਰਫ ਕਾਂਗਰਸਮਈ ਹੋ ਜਾਏਗਾ।
ਕਿੱਦਾਂ ਦਾ ਲੱਗਦਾ, ਰਾਜਾ ਵੜਿੰਗ ਨੂੰ ਇਲੈਕਸ਼ਨਾਂ ਦੇ ਵਿੱਚ ਉਤਾਰਿਆ ਗਿਆ ਵਾ ਚੋਣ ਮੈਦਾਨ ਦੇ ਵਿੱਚ, ਕਿੱਦਾਂ ਦਾ ਲੱਗ ਰਿਹਾ ਕਿ ਕਾਂਗਰਸ ਵਰਕਰ ਜਿਹੜੇ ਪਾਰਟੀਆਂ ਛੱਡ ਕੇ ਗਏ ਸੀ ਉਹ ਵੀ ਵਾਪਸ ਆ ਸਕਦੇ?
ਸਾਰਾ ਕੁਝ ਵਾਪਸ ਆ ਜਾਣਾ ਹੈ। ਤੁਸੀਂ 5 ਦਿਨ ਦੇਖੋ, 10 ਤਰੀਕ ਜਦੋਂ ਅਸੀਂ ਨੋਮੀਨੇਸ਼ਨ ਪੇਪਰ ਫਾਈਲ ਕਰਨੇ ਆ, ਉਸ ਤੋਂ ਬਾਅਦ ਤੁਸੀਂ ਦੇਖਣਾ ਸਾਰੀ ਘਰ ਵਾਪਸੀ ਹੋ ਜਾਣੀ ਹੈ, ਸਾਰੀ ਘਰ ਵਾਪਸੀ।
ਬਹੁਤ ਬਹੁਤ ਧੰਨਵਾਦ। ਇਹ ਸਨ ਸੰਜੇ ਤਲਵਾੜ ਜੀ, ਜਿਨ੍ਹਾਂ ਨੇ ਕਿਹਾ ਕਿ ਜਿਹੜੇ ਭਾਰੀ ਗਿਣਤੀ ਦੇ ਵਿੱਚ ਇਕੱਠ ਆ ਜਿਹੜਾ ਨੌਜਵਾਨਾਂ ਦਾ ਕਾਫੀ ਜਿਹੜਾ ਇਕੱਠ ਆ, ਉਹ ਵੀ ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਕਾਫੀ ਵੱਡਾ ਜਿਹੜਾ ਇਕੱਠ ਆ, ਨੌਜਵਾਨ ਵੀ ਜਿਹੜੇ ਪਹੁੰਚੇ ਨੇ।